ਕੋਈ ਮੋਰਚਾ ਨਹੀਂ ਇਹੋ ਜਿਹਾ ਜਿਹਦੇ 'ਚ ਜੇਲ੍ਹ ਨਹੀਂ ਕੱਟੀ। ਇਹ ਸਾਰੇ ਨਾਨ ਪੰਥਕ ਬੰਦੇ, ਕਦੀ ਸੋਚਿਆ ਸੀ 117 ਚੋਂ 70-80 ਕੈਂਡੀਡੇਟਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ? ਉਹ ਤੋਂ ਬਾਅਦ ਪਾਰਲੀਮੈਂਟ ਦੀਆਂ ਇਲੈਕਸ਼ਨ ਆਈਆਂ, ਸਿਰਫ ਆਪਣੀ ਇੱਕ ਬਠਿੰਡਾ ਹਲਕਾ ਇਹ ਕੱਢ ਸਕੇ ਆ, ਬਾਕੀ ਸਾਰੀਆਂ ਤੇ ਹੀ ਕਿਸੇ ਤੇ ਜ਼ਮਾਨਤ ਜ਼ਬਤ ਹੈ। ਬਹੁਤ ਬੁਰੀ ਤਰ੍ਹਾਂ ਹਾਰੇ। ਜਿਹੜਾ ਮਾਈਂਡ ਹੈ ਜਾਂ ਸੋਚ ਹੈ, ਉਹ ਅੱਜ ਵੀ ਉੱਥੇ ਖੜੀ ਹੈ। ਨਾ ਕਿਸੇ ਵਰਕਰ ਨੂੰ ਮਨਾਉਣ ਦੀ ਯਤਨ ਨਹੀਂ ਕਰਨਾ, ਕਿਸੇ ਹਲਕੇ ਵਿੱਚ ਜਾ ਕੇ ਵਰਕਰਾਂ ਦਾ ਹਾਲ ਚਾਲ ਨਹੀਂ ਪੁੱਛਣਾ, ਇੱਕੋ ਹੀ ਸੋਚ ਵੀ ਮੇਰੀ ਲੀਡਰਸ਼ਿਪ ਕਿਸੇ ਤਰੀਕੇ ਨਾਲ ਕਾਇਮ ਰਹੇ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਮੈਂ ਅੱਜ ਸਵੇਰੇ ਹੀ ਪਾਰਟੀ ਤੋਂ ਮਨ ਬਣਾ ਲਿਆ ਸੀ ਅਸਤੀਫਾ ਦੇਣ ਦਾ। ਸੋ ਮੈਂ ਆਪਣਾ ਰੈਜ਼ਿਗਨੇਸ਼ਨ ਸਵੇਰੇ ਪਾਰਟੀ ਨੂੰ ਭੇਜਿਆ। ਉਹ ਸਾਰੀਆਂ ਚੀਜ਼ਾਂ ਦੇਖਦੇ ਹੋਏ ਸਿਰਫ ਦੋ ਲਾਈਨਾਂ ਲਿਖੀਆਂ ਸੀ ਵੀ ਮੈਂ ਤੁਹਾਡੇ ਕਾਰਨ ਕਰਕੇ ਪਾਰਟੀ ਨੂੰ ਅਲਵਿਦਾ ਕਹਿ ਰਿਹਾ। ਪਾਰਟੀ ਕਿੱਥੇ ਖੜੀ ਹੈ? ਕਿਹੜਾ ਟਕਸਾਲੀ ਰਹਿ ਗਿਆ ਜੀ? ਜਦੋਂ ਆਪਾਂ ਕਿਸੇ ਮੀਟਿੰਗ 'ਚ ਬੈਠਦੇ ਹੋ, ਤੁਸੀਂ ਵੀ ਜਾਂਦੇ ਹੋ, ਉੱਥੇ ਤੁਹਾਨੂੰ ਲੱਗਦਾ ਕੋਈ ਅਕਾਲੀ ਚਿਹਰਾ? ਝੁੰਦਾ ਕਮੇਟੀ ਦੀਆਂ ਰਿਪੋਰਟਸ ਜਿਹੜੀਆਂ ਉਹ ਪਾਰਟੀ ਵਿੱਚ ਡਿਸਕਸ ਹੋਈਆਂ, ਉਹ ਲਾਗੂ ਨਹੀਂ ਹੋਈਆਂ। ਬੱਸੀ ਦੀ ਵੀ ਮੀਟਿੰਗ ਹੋਈ, ਫਤਿਹਗੜ੍ਹ ਸਾਹਿਬ ਦੀ ਵੀ ਹੋਈ, ਅਮਲੋਹ ਦੀ ਵੀ ਹੋਈ। ਜੇ ਤੁਸੀਂ ਉੱਥੋਂ ਦੀਆਂ ਵੀਡੀਓਜ਼ ਮੰਗਾ ਕੇ ਦੇਖੋਗੇ, ਜੋ ਪਾਰਟੀ ਦਾ ਜਾਂ ਵਰਕਰਸ ਦਾ ਇਤਰਾਜ਼ ਸੀ ਜਾਂ ਸੁਝਾਅ ਸੀ, ਉਹਦੇ ਵਿੱਚੋਂ ਇੱਕ ਵੀ ਲਾਗੂ ਨਹੀਂ ਹੋਇਆ। ਮੈਂ ਸਮਝਦਾ ਵੀ ਝੁੰਦਾ ਸਾਹਿਬ ਨੂੰ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਉਦੋਂ ਚੁੱਪ ਕਰਾਇਆ ਗਿਆ ਔਰ ਉਹ ਪਾਰਟੀ ਨੂੰ ਅੱਜ ਤੱਕ ਭੁਗਤਣਾ ਪੈ ਰਿਹਾ। ਔਰ ਜਿਹੜੀ ਪਾਰਟੀ ਦੀ ਦੁਰਦਸ਼ਾ ਉਹ ਪਿਛਲੇ 2016 ਤੋਂ ਲੈ ਕੇ ਹੁਣ ਤੱਕ ਹੈ। ਸੋਚ ਆਪਣੀ ਬਦਲ ਗਈ, ਪਰ ਕਿਸੇ ਨੇ ਕੋਈ ਸੋਚ ਬਦਲਣ ਦੀ ਕੋਸ਼ਿਸ਼ ਨਹੀਂ ਕੀਤੀ, ਕੋਈ ਪ੍ਰੋਗਰਾਮ ਨਵੇਂ ਨਹੀਂ ਉਲੀਕੇ, ਲਾਰੇ 'ਚ ਰੱਖਿਆ ਗਿਆ। ਬਿਲਕੁਲ ਮੈਂ ਜਿਹੜਾ ਕੁਝ ਲਿਖਿਆ ਉਹ ਤੇ ਕਾਇਮ ਆ। ਤੁਸੀਂ ਨਾਂ ਲਿਆ ਮੋਢੀਆਂ ਚੋਂ, ਅੱਜ ਕਿਹੜਾ ਮੋਢੀ ਨਾਲ ਹੈ? ਪਰ ਅੱਜ ਜਿਹੜੀ ਦੁਰਦਸ਼ਾ ਪਾਰਟੀ ਦੀ, ਉਹ ਵੀ ਤੁਹਾਡੇ ਸਾਹਮਣੇ ਸਾਰਿਆਂ ਦੇ। ਜਦੋਂ ਡਾਕਟਰ ਚੀਮਾ ਨੇ ਸਟੇਟਮੈਂਟ ਦਿੱਤੀ ਆ, ਉਹ ਸੋਚ ਕੇ ਦੇਣੀ ਚਾਹੀਦੀ ਸੀ। ਸਿੰਘ ਬਾਦਲ ਤਾਂ ਮੈਂ ਉਹਨਾਂ ਨੂੰ ਰੈਜ਼ਿਗਨੇਸ਼ਨ WhatsApp ਤੇ ਭੇਜਿਆ, ਉਹਨਾਂ ਨੇ ਅੱਗੋਂ ਹੱਥ ਜੋੜੇ ਆ। ਉਹ ਤੋਂ ਬਾਅਦ ਡਾਕਟਰ ਚੀਮਾ ਪਾਰਟੀ ਚੋਂ ਕੱਢ ਰਹੇ ਆ। ਤੁਸੀਂ ਆਪੇ ਲਾ ਲਓ ਪਾਰਟੀ ਕਿੱਥੇ ਸਟੈਂਡ ਕਰਦੀ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਤਾਂ ਹੱਥ ਜੋੜ ਰਿਹਾ ਆ, ਡਾਕਟਰ ਚੀਮਾ ਪਾਰਟੀ ਚੋਂ ਕੱਢ ਰਿਹਾ। ਡਾਕਟਰ ਚੀਮਾ ਕਿੱਧਰ ਦਾ ਲੀਡਰ ਹੈ ਜੀ? ਜ਼ਮਾਨਤ ਆਪਣੀ ਬਚਾ ਨਹੀਂ ਸਕਿਆ ਉਹ। ਇਹ ਜਿਹੜੇ ਬੈਠੇ ਨੇ ਦਫ਼ਤਰਾਂ ਦੇ ਵਿੱਚ, ਇਹ ਲੋਕ ਇੰਨੇ ਕਾਹਲੇ ਨੇ ਵੀ ਕੋਈ ਅਕਾਲੀ ਰਵੇ ਹੀ ਨਾ ਅਕਾਲੀ ਦਲ 'ਚ। ਆਪਣੇ ਵਰਕਰਸ ਨਾਲ, ਆਪਣੇ ਪੈਰੋਕਾਰ ਨੇ, ਉਹਨਾਂ ਨਾਲ ਸਲਾਹ ਮਸ਼ਵਰਾ ਕਰਨ ਤੋਂ ਜਿਹੜਾ ਨੈਕਸਟ ਸਟੈਪ ਆ ਉਹ ਲਿਆ ਜਾਏਗਾ। ਇੱਕ ਕਬੂਲਣ ਨੂੰ ਆਪਾਂ ਤਿਆਰ ਨਹੀਂ। ਮੈਨੂੰ ਨਹੀਂ ਲੱਗਦਾ ਮੇਰੇ ਜਿਹੜੇ ਵਰਕਰ ਨੇ ਜਾਂ ਸਪੋਰਟਰਸ ਨੇ ਹਲਕੇ ਦੇ ਵਿੱਚ ਜਾਂ ਜ਼ਿਲ੍ਹੇ ਦੇ ਵਿੱਚ, ਉਹ ਇਸ ਗੱਲ ਨੂੰ ਕੰਪੈਲ ਕਰਨਗੇ। ਉਹਨਾਂ ਸਾਰਿਆਂ ਦੀ ਰਾਏ ਮਸ਼ਵਰਾ ਲੈ ਕੇ ਹੀ ਇਹ ਜਿਹੜਾ ਸਟੈਪ ਹੈ, ਕੋਈ ਸੌਖਾ ਸਟੈਪ ਨਹੀਂ। 20 ਤੋਂ ਲੈ ਕੇ ਅੱਜ ਕਿੰਨੇ ਸਾਲ ਹੋ ਗਏ? 100 ਸਾਲ ਹੋ ਗਿਆ। ਅੱਜ ਉਹ ਜਿਹੜੀ ਕੌਨਸ਼ੀਅਸ ਹੈ, ਪਿਛਲੇ 15-20 ਦਿਨ ਤੋਂ ਅੰਦਰ ਹੀ ਅੰਦਰ ਘੁਲ ਰਹੀ ਸੀ। ਕਈ ਵਰਕਰ ਕਹਿਣਗੇ ਮਾੜੇ ਤੋਂ ਮਾੜਾ ਥਾਂ ਵੀ ਕਹਿੰਦੇ ਨੇ ਉੱਥੇ ਹੀ ਜਾਵਾਂਗੇ, ਪਰ ਅਕਾਲੀ ਦਲ ਚ ਵਾਪਸ ਨਹੀਂ ਆਉਂਦੇ। ਅੱਜ ਮੈਂ ਕਹਿ ਸਕਦਾ ਵੀ ਅਕਾਲੀ ਦਲ ਨੂੰ ਖੜਾ ਕਰਨ ਵਾਲੇ ਚ ਆਪਾਂ ਇਹ ਤਾਂ ਹੋਣਾ ਹੀ ਨੇ ਕੱਲ੍ਹ ਜੀ ਨੈਚੁਰਲੀ ਤਕਲੀਫ ਤਾਂ ਹੁੰਦੀ ਹੈ, ਪਰ ਇਹ ਲੋਕ ਜਿਹੜੇ ਅੱਜ ਚੌਧਰੀ ਨੇ ਪਾਰਟੀ ਦੇ ਵਿੱਚ, ਮੈਂ ਤਾਂ ਲੀਡਰ ਨਹੀਂ ਕਹਾਂਗਾ, ਚੌਧਰੀ ਨੇ, ਇਹਨਾਂ ਕਰਕੇ ਪਾਰਟੀ ਦੀ ਦੁਰਦਸ਼ਾ ਹੋਈ। ਔਰ ਜੇ ਇਹੀ ਕੰਮ ਚੱਲਦਾ ਰਿਹਾ, ਆਉਣ ਵਾਲੇ ਦਿਨਾਂ 'ਚ ਦੇਖੋ ਤੁਸੀਂ ਕੀ ਬਣਦਾ।